ਨਗਰ ਕੌਂਸਲ ਤਲਵਾੜੇ ਦੀਆਂ ਚੋਣਾਂ ਜਿਹੜੀਆਂ ਆ ਸ਼ੁਰੂ ਹੋ ਗਈਆਂ ਔਰ ਇਹਦੇ ਵਿੱਚ ਜੋ ਇੱਕ ਦੋ ਦਿਨ ਤੋਂ ਧਾਂਦਲੀਆਂ ਹੋਈਆਂ, ਮੈਨੂੰ ਤਾਂ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਜਿਸ ਸ਼ਹਿਰ ਨੂੰ ਮੈਂ ਆਪਣੀ ਕਰਮ ਭੂਮੀ ਮੰਨਦਾ ਰਿਹਾ ਔਰ ਕਿਸੇ ਵੀ ਵਪਾਰੀ ਦੇ ਉੱਤੇ ਕੋਈ ਆਫਤ ਆਉਂਦੀ ਰਹੀ ਹੈ ਤੇ ਮੈਨੂੰ ਮੁਕੇਰੀਆਂ ਤੋਂ ਸੱਦਦੇ ਰਹੇ ਹੈ। ਮੈਂ ਇੱਕ ਇੱਕ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰੀ ਵੀ ਮੁਕੇਰੀਆਂ ਤੋਂ ਆਉਂਦਾ ਰਿਹਾ ਔਰ ਸਾਰੇ ਸਾਥੀਆਂ ਦੇ ਨਾਲ ਕੰਧੇ ਨਾਲ ਕੰਧਾ ਲਾ ਕੇ ਹਰ ਮਹਿਕਮੇ ਦਾ ਮੁਕਾਬਲਾ ਕਰਦੇ ਰਹੇ ਹਾਂ। ਲੇਕਿਨ ਅਫਸੋਸ ਹੁੰਦਾ ਕਿ ਜਦੋਂ ਮੈਨੂੰ ਅੱਜ ਆ ਕੇ ਸਵੇਰੇ ਪਤਾ ਲੱਗਿਆ ਕਿ ਕੁਝ ਸਾਡੇ ਵਪਾਰੀਆਂ ਨੇ ਹੀ ਵਪਾਰੀਆਂ ਦੇ ਦੁਕਾਨਾਂ ਤੇ ਛਾਪੇ ਮਰਵਾਏ, ਰਾਜਨੀਤਿਕ ਲੋਕਾਂ ਨੇ ਨਾਲ ਰਲ ਕੇ, ਔਰ ਉਹਨਾਂ ਦੇ ਸੈਂਪਲ ਭਰਾਏ, ਜਿਹੜੇ ਸੈਂਪਲ ਭਰਨ ਤੋਂ ਅਸੀਂ ਰੋਕਦੇ ਰਹੇ ਹਾਂ ਦੁਕਾਨਦਾਰਾਂ ਨੂੰ, ਉਹਨਾਂ ਲੋਕਾਂ ਨੇ ਹੀ ਜਿਹੜੇ ਆਪਣੇ ਆਪ 'ਚ ਕੈਂਡੀਡੇਟ ਬਣ ਕੇ ਬੈਠੇ ਆ ਦੁਕਾਨਦਾਰ, ਉਹ ਉਹਨਾਂ ਉਹਨਾਂ ਨੇ ਸੈਂਪਲ ਭਰਾਏ ਆ। ਬੜੇ ਅਫਸੋਸ ਦੀ ਗੱਲ ਹੈ। ਔਰ ਮੈਂ ਆਪਣੇ ਤਲਵਾੜੇ ਦੀ ਪਿਆਰੀ ਜਨਤਾ ਨੂੰ, ਭੈਣਾਂ ਭਰਾਵਾਂ ਨੂੰ ਇਹੀ ਕਹਿਣਾ ਚਾਹਨਾ ਕਿ ਜਿਹੜੇ ਲੋਕਾਂ ਨੇ ਇਹ ਸੈਂਪਲ ਭਰਾਏ ਆ, ਉਹਨਾਂ ਲੋਕਾਂ ਨੂੰ ਵੋਟਾਂ ਦੇ ਵਿੱਚ ਇੰਨਾ ਕੁ ਮਾਰ ਮਾਰੋ ਕਿ ਮੁੜ ਕੇ ਇਹ ਲੋਕਾਂ ਦੇ ਨਾਲ ਗਲਤ ਕੰਮ ਕਰਨ ਤੋਂ ਰੁਕ ਜਾਣ।
ਸਰ, ਨਗਰ ਕੌਂਸਲ ਚੋਣ ਲੈ ਕੇ ਕੀ ਕਹਿਣਾ ਚਾਹੋਗੇ?
ਤਲਵਾੜਾ ਨਗਰ ਕੌਂਸਲ ਦੇ ਜਿਹੜੇ ਚੁਣਾਵ ਹੋਣ ਜਾ ਰਹੇ ਆ, ਤਲਵਾੜਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਤੇਰਾਂ ਦੇ ਤੇਰਾਂ ਵਾਰਡਾਂ ਦੇ ਵਿੱਚ ਕੈਂਡੀਡੇਟ ਜਿਹੜੇ ਉਤਾਰੇ ਆ ਔਰ ਲੋਕਾਂ ਦਾ ਬਹੁਤ ਵੱਡਾ ਜਿਹੜਾ ਅ, ਹੌਸਲਾ ਮਿਲ ਰਿਹਾ, ਲੋਕਾਂ ਵੱਲੋਂ ਬੜਾ ਸਮਰਥਨ ਮਿਲ ਰਿਹਾ ਔਰ ਇਸੇ ਕਰਕੇ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਹੈ ਉਹ ਬੁਖਲਾਹਟ ਦੇ ਵਿੱਚ ਹੈ ਔਰ ਸਾਡੇ ਇੱਥੋਂ ਦੇ ਵਪਾਰੀਆਂ ਤੇ ਜਿਹੜੇ ਆ ਉਹਨਾਂ ਨੇ ਸੈਂਪਲ ਭਰਵਾਣੇ ਸ਼ੁਰੂ ਕੀਤੇ ਆ, ਉਹਨਾਂ ਨੂੰ ਡਰਾਉਣਾ ਸ਼ੁਰੂ ਕੀਤਾ, ਜੋ ਕਿ ਬਹੁਤ ਹੀ ਨਿੰਦਨੀय ਹੈ। ਔਰ ਇਸ ਤੋਂ ਇਲਾਵਾ ਇਸ ਤੋਂ ਪਹਿਲਾਂ ਵੀ ਜਿਹੜੇ ਵਾਰਡ ਬਣਾਏ ਆ, ਵਾਰਡਾਂ ਦੀਆਂ ਜਿਹੜੀਆਂ ਲਿਸਟਾਂ, ਉਹਨਾਂ ਦੇ ਵਿੱਚ ਵੋਟਾਂ ਜਿਹੜੀਆਂ ਇੱਧਰ ਦੀਆਂ ਉੱਧਰ ਜਿਹੜੀਆਂ ਵਿੱਚੋਂ ਬਹੁਤ ਸਾਰੀਆਂ ਕੱਟੀਆਂ, ਜਿਹੜੇ ਲੋਕ ਇੱਥੇ ਨਹੀਂ ਵੀ ਰਹਿੰਦੇ ਆ ਉਹਨਾਂ ਨੂੰ ਵੀ ਅ, ਇੱਥੇ ਜਿਹੜੀਆਂ ਉਹਨਾਂ ਦੀਆਂ ਵੋਟਾਂ ਵਿੱਚ ਪਾ ਦਿੱਤੀਆਂ, ਜਿਹੜੀ ਬਹੁਤ ਵੱਡੀ ਧਾਂਦਲੀ ਕੀਤੀ ਹੈ। ਇਹ ਬੁਖਲਾਹਟ ਦੇ ਵਿੱਚ ਨੇ, ਪਰ ਲੋਕਾਂ ਦੇ ਸਮਰਥਨ ਤੋਂ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ ਇੱਥੇ ਚੁਣਾਵ ਜਿੱਤੇਗੀ ਔਰ ਕਮੇਟੀ ਬਣਾਏਗੀ।